ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣੇ ਇੱਕ ਹੋਰ ਨਵੀਂ ਵੀਡੀਓ 'ਚ। ਤੇ ਆਹ ਵੀਡੀਓ ਆਪਾਂ ਮਤਲਬ ਵੀ ਥੋੜ੍ਹੇ ਦਿਨ ਬਾਅਦ ਬਣਾ ਰਹੇ ਹਾਂ, ਹੋ ਗਏ ਮਸ਼ੀਨ ਚੱਲਦੇ ਨੂੰ ਸੱਤ ਅੱਠ ਦਿਨ। ਤੇ ਬਸ ਜੀ ਨਹੀਂ ਕਰਿਆ ਤੇ ਅੱਜ ਵੈਸੇ ਹੀ ਬਸ ਮੈਂ ਕਿਹਾ ਚੱਲ ਬਣਾ ਲਈਏ। ਤੇ ਤੇਲ ਤੂਲ ਦੀ ਐਵਰੇਜ ਆਪਾਂ ਦੱਸ ਦਈਏ ਬਾਈ ਜੀ। ਜਿਹੜੀ ਤਾਂ ਸੀਗੀ ਆਪਾਂ ਪਹਿਲੇ ਦਿਨ ਬਣਾਉਂਦੇ ਸੀ ਜਿਹੜੀ, ਉੱਥੇ ਦਾ ਟਰੈਕਟਰ ਨੇ ਪੰਜ ਤੋਂ ਛੇ ਲੀਟਰ ਖਾਧਾ ਡੀਜ਼ਲ, ਕਿਉਂਕਿ ਲਾਹਣ ਬਹੁਤ ਜ਼ਿਆਦਾ ਗਿੱਲਾ ਸੀਗਾ ਉਹ। ਤੇ ਹੁਣ ਆਹ ਲਾਹਣ ਸੁੱਕਾ ਗਾ, ਹੁਣ ਇੱਥੇ ਟਰੈਕਟਰ ਖਾ ਰਿਹਾ ਤਿੰਨ ਲੀਟਰ। ਖਾ ਤਾਂ ਵੈਸੇ ਇਦੋਂ ਵੀ ਘੱਟ ਲਵੇ ਤੇ, ਪਰ ਆਪਾਂ ਬਈ ਦੂਜੇ ਗੇਅਰ ਤੋਂ ਵੱਡਾ ਗੇਅਰ ਨਹੀਂ ਲਾਉਂਦੇ। ਦੂਜੇ ਗੇਅਰ ਤੋਂ ਵੱਡਾ ਤਾਂ ਨਹੀਂ ਲਾਉਂਦੇ, ਫਿਰ ਸਫਾਈ ਘੱਟ ਜਾਂਦੀ ਹੈ ਤਾਂ ਕਰਕੇ। ਹੁਣ ਦੇਖ ਲਓ, ਹੁਣ ਸਫਾਈ ਪੂਰੀ ਵਧੀਆ ਗਈ। ਆਹ ਤੁਹਾਨੂੰ ਦਿਖਾ ਦਿੰਦੇ ਹਾਂ। ਨਾਲ ਵਾਹਣ ਆਪਾਂ ਪਹਿਲਾਂ ਆਹ ਚੱਕਿਆ ਗਾ, ਫਿਰ ਇਹਦੇ ਅੱਗੇ ਸੀ ਉਹ ਚੱਕੇ ਆ, ਤੇ ਹੁਣ ਬਸ ਆਪਣੇ ਕੋਲ ਰਹਿ ਗਿਆ ਇਹ ਇਹਦੂ ਇਹਦੂ ਅੱਗੇ ਵਾਲਾ ਪਟਾ, ਉਹ ਜਿਹੜਾ ਉੱਚਾ ਗਾ, ਉਹ ਵੱਟ ਦੇ ਨਾਲ ਉਹ ਚੱਕਾਂਗੇ। ਤੇ ਹੁਣ ਆਪਣੀ ਇਹ ਉੱਨੀਵੀਂ ਟਰਾਲੀ ਆ। ਇੱਕ ਆਪਣੇ ਟਰੈਕਟਰ ਦੀ ਹੋ ਗਈ ਇਹਦੀ ਆਪਣੇ ਤੇਲ ਵਾਲੀ ਗੇਜ ਖਰਾਬ। ਹੁਣ ਦੇਖਦੇ ਆ ਇਹਦੀ ਕਰਦੇ ਆ ਸਹੀ ਤੇਲ ਵਾਲੀ ਗੇਜ ਵੀ ਜੇ ਦਿਖਾਵਾਂਗੇ ਏਜੰਸੀ ਚੋਂ ਸੀਜ਼ਨ ਤੋਂ ਬਾਅਦ। ਤੇ ਤਾਂ ਕਰਕੇ ਉੱਨੀਵੀਂ ਟਰਾਲੀ ਭਰੀ ਜਾਂਦੀ ਆ ਇਹ। ਤੇ ਤੇਲ ਆਪਾਂ ਹੁਣੀ ਪਾ ਦਾਂਗੇ, ਤੇਲ ਆਪਾਂ ਸਵੇਰੇ ਨਾਲ ਲੈ ਹੀ ਆਉਣੇ ਹੁੰਦੇ ਆ। ਵੈਸੇ ਤਿੰਨ ਕੁ ਲੀਟਰ ਟਰਾਲੀ ਦਾ ਖਾਂਦਾ ਟਰੈਕਟਰ ਡੀਜ਼ਲ। ਤੇ ਮੰਨ ਲਓ ਤੁਸੀਂ ਐਂ ਲਾ ਲਓ, ਪਿਛਲੀ ਵਾਰ ਇਹਨੇ ਵੱਧ ਤੋਂ ਵੱਧ ਤੇਈ ਟਰਾਲੀਆਂ ਭਰੀਆਂ ਸੀ। ਤੇਈ ਟਰਾਲੀਆਂ ਭਰ ਕੇ ਵੀ ਮਤਲਬ ਪੰਜ ਸੱਤ ਲੀਟਰ ਤੇਲ ਵਿੱਚ ਰਹਿ ਗਿਆ ਸੀ ਇਹਦੇ। ਤੇ ਇਸ ਵਾਰ ਨਹੀਂ ਕੋਈ ਆਪਾਂ ਇਹ ਹਿਸਾਬ ਲਾਇਆ ਵੀ ਕਿੰਨੀਆਂ ਟਰਾਲੀਆਂ ਭਰਦਾ, ਕਿਉਂਕਿ ਮੀਟਰ ਵੀ ਖਰਾਬ ਆ। ਫਿਰ ਆਪਾਂ ਸੋਚਿਆ ਵੀ ਹਵਾ ਦਵਾਉਣ ਦਾ ਕੋਈ ਫਾਇਦਾ ਨਹੀਂ, ਤੇ ਤਾਂ ਕਰਕੇ ਹੁਣ ਆਪਾਂ ਇਹ 'ਚ ਪਹਿਲਾਂ ਹੀ ਤੇਲ ਪਾ ਦਾਂਗੇ, ਕਿਉਂਕਿ ਫੇਰ ਦੂਰ ਜਾ ਵੜੂਗਾ ਟਰੈਕਟਰ ਤੇ ਤੇਲ ਫਿਰ ਚੱਕ ਕੇ ਲਿਆਉਣਾ ਵੀ ਔਖਾ। ਤਾਂ ਕਰਕੇ ਹੁਣ ਬਸ ਆਪਾਂ ਟਰੈਕਟਰ ਨੇੜੇ ਲਿਆਵਾਂਗੇ। ਤੇ ਚਲੋ ਜੀ, ਆ ਗਿਆ ਬਸ ਟਰੈਕਟਰ ਇੱਧਰ ਆਪਣੇ ਕੋਲੇ। ਫਿਰ ਉਹ ਅੱਗੇ ਸਾਹਮਣੇ ਵਾਲੇ ਪੱਟੇ 'ਚ ਲਾਵਾਂਗੇ ਹੁਣ। ਆ ਜਾਂਦੀ ਬਈ ਭਾਰਤ ਮਾਲਾ, ਇਹ ਸਾਡੇ ਪਿੰਡ ਵਿੱਚੋਂ ਲੰਘੀ ਆ। ਪਿੰਡ ਇਹਦੀ ਦੂਜੀ ਸਾਈਡ ਆ ਤੇ ਆਪਣੇ ਵਾਹਣ ਹੈਗੇ ਆ ਦੂਜੀ ਸਾਈਡ ਆ। ਇੱਧਰ ਬਠਿੰਡਾ ਗਾ ਇੱਧਰਲੀ ਸਾਈਡ, ਤੇ ਇੱਧਰਲੀ ਸਾਈਡ ਪਿੰਡ ਆ, ਤੇ ਇੱਧਰ ਸਾਡੇ ਨਾਲ ਆ ਗਈ ਰੇਲਵੇ ਟਰੈਕ। ਇਹਦਾ ਮਿਲਿਆ ਸੱਠ ਲੱਖ ਕਿੱਲੇ ਦਾ ਤਾਂ ਇੱਕ ਵਾਰੀ ਮਿਲਿਆ, ਹੋਰ ਬਾਕੀ ਵਿੱਚ ਲੋਕੀ ਕੇਸ ਵਗੈਰਾ ਲਾਈ ਬੈਠੇ, ਉਹਨਾਂ ਨੂੰ ਤਾਂ ਹੀ ਨਹੀਂ ਪਤਾ ਕਿੰਨੇ ਕਿੰਨੇ ਕੁ ਵਾਰੀ ਮਿਲ ਗਏ ਪੈਸੇ, ਕਿੰਨੇ ਕਿੰਨੇ ਕੁ ਮਿਲ ਗਏ, ਵੈਸੇ ਜ਼ਿਆਦਾ ਹੀ ਮਿਲ ਗਏ। ਤੇ ਚਲੋ ਵਧੀਆ।
ਕੋਚ ਸਾਹਿਬ ਚੱਲ ਪਾਈਏ ਤੇਲ। ਇੱਕ ਤਾਂ ਆਹ ਯੱਬ ਹੈ, ਇਹਦੀ ਅਸੀਂ ਸ਼ੋਅ ਲਾਈ ਨਹੀਂ ਤੇ ਸਾਨੂੰ ਐਂ ਕਰਕੇ ਸ਼ੋਅ ਚੱਕ ਕੇ ਮਤਲਬ ਥੋੜੀਆਂ ਟਰਾਲੀਆਂ ਬਾਅਦ ਤੇ ਐਂ ਲੱਗ ਜਾਂਦਾ ਇਹਦੇ ਅੱਗੇ ਜੁਗਾੜ ਜਾ। ਇਹਨੂੰ ਵੀ ਕਰਦੇ ਆ ਸਾਫ਼। ਉਹ ਹੋ ਤਾਂ ਮਾੜੇ ਨਹੀਂ ਜਾਂਦਾ, ਬਟ ਕਈ ਵਾਰ ਨਾ ਘੋਲ ਜੀ ਹੋ ਜਾਂਦੀ ਆ। ਤੇ ਆਵਾਜ਼ ਆਪਣਾ ਟਰੈਕਟਰ ਤਾਂ ਕਰਦਾ, ਇਹਨੇ ਭੱਠੀ ਲਾਈ ਆ। ਇਹ ਟਰਬੋ ਚੇਂਜ ਕਰੀ ਸੀ, ਉਸ ਤੋਂ ਬਾਅਦ ਆਪਾਂ ਭੱਠੀ ਲਾਈ ਨਹੀਂ। ਅਗਲੀ ਵਾਰ ਦੇਖਦੇ ਹਾਂ, ਅਗਲੀ ਵਾਰ ਲਾਵਾਂਗੇ। ਲੋ ਜੀ, ਇੱਧਰੋਂ ਵੀ ਧਿਆਨ ਹੁੰਦੀ ਹੈ। ਵੈਸੇ ਬਾਈ ਜਿਹਨੇ ਵੀ ਲਾਉਣਾ ਤੂੜੀ ਵਾਲੀ ਤੇ ਆਪਦੀ ਸ਼ੋਅ ਲਾ ਕੇ ਲਾਓ, ਅਸੀਂ ਤਾਂ ਟੱਕਰਾਂ ਹੀ ਮਾਰ ਰਹੀ ਜਾਂਦੀਆਂ ਵੈਸੇ। ਇਹ ਜਾਲੀ ਜੂਲੀ ਬੰਨੀ ਕੋਈ ਕੰਮ ਕੋਈ ਬਾਹਲਾ ਕੰਮ ਨਹੀਂ ਕਰਦੀ ਹੁੰਦੀ। ਚਲੋ ਫੋਰਮੈਨ ਸਾਹਿਬ ਲਿਆਵਾਂ ਤੇਲ। ਲਓ ਜੀ, ਇਹ ਆਪਣੀ ਢੋਲੀ ਚ ਹੋਊਗਾ ਪੱਚੀ ਤੋਂ ਅਠਾਈ ਲੀਟਰ ਤੇਲ। ਤੇ ਬਸ ਆਪਣੀ ਸ਼ਾਮ ਹੋ ਜਾਂਦੀ ਆ, ਬਾਹਲੀ ਦੇਰ ਤੱਕ ਆਪਾਂ ਚਲਾਉਂਦੇ ਨਹੀਂ। ਲਓ ਜੀ, ਉਹ ਸਾਫ਼ ਕਰ ਲੈ। ਲਓ ਜੀ, ਟੈਂਪਰੇਚਰ ਹੁਣ ਤਾਂ ਸੱਟ ਗਿਆ ਥੱਲੇ ਵੈਸੇ, ਕਿਉਂਕਿ ਚਾਬੀ ਹੈ ਨਹੀਂ। ਵੈਸੇ ਟੈਂਪਰੇਚਰ ਇਹ ਇੱਥੇ ਰੱਖਦਾ, ਇੱਥੇ ਜਾਂ ਇੱਥੇ ਥੱਲੇ ਵੀ ਰੱਖ ਲੈਂਦੇ, ਦੂਰ ਕਿਤੇ ਕਈ ਵਾਰ ਵੱਧ ਵੀ ਹੁੰਦਾ। ਆਹ ਸਿਰੇ ਉੱਨੀਵੀਂ ਟਰਾਲੀ ਆ ਹਨਾ, ਇਹ ਹੈਗੀ ਆ ਉੱਨੀਵੀਂ। ਤੇ ਟਾਈਮ ਹੋ ਗਿਆ ਚਾਰ, ਸਵਾ ਕੁ ਚਾਰ ਹੋਇਆ, ਸਵਾ ਚਾਰ ਤੋਂ ਸਾਢੇ ਚਾਰ ਹੋਇਆ ਹੋਊਗਾ, ਇੰਨਾ ਟਾਈਮ ਹੋਇਆ। ਤੇ ਦੇਖਦੇ ਹਾਂ ਅੱਜ ਵੀ ਕਿੰਨੀਆਂ ਭਰਦੇ ਆ। ਕੱਲ ਵੀ ਵੈਸੇ ਵਧੀਆ ਭਰ ਦਿੰਦੇ ਆ ਅਸੀਂ, ਪਰ ਮਸ਼ੀਨ ਦਾ ਬੈਰਿੰਗ ਟੁੱਟ ਗਿਆ ਕੱਲ। ਚਲੋ ਬਈ ਤੇਲ ਪਾ ਕੇ ਮਿਲਦੇ ਆ ਤੁਹਾਨੂੰ, ਫਿਰ ਅੱਗੇ ਦਿਖਾਵਾਂਗੇ, ਪਰਫਾਰਮੈਂਸ ਵੀ ਦਿਖਾਵਾਂਗੇ ਤੁਹਾਨੂੰ ਵੀ ਕਿਵੇਂ ਆ। ਕਿਹੜੇ ਗੇਅਰ 'ਚ ਤਾਂ ਬਈ ਇਹ ਤੀਜੇ 'ਚ ਵੀ ਚੱਲ ਪੈਂਦਾ, ਪਰ ਆਪਾਂ ਤੀਜਾ ਲਾਉਂਦੇ ਨਹੀਂ ਕਿਉਂਕਿ ਫਿਰ ਥੱਲੇ ਸਫਾਈ ਨਹੀਂ ਆਉਂਦੀ, ਤਾਂ ਕਰਕੇ ਆਪਾਂ ਦੂਜਾ ਗੇਅਰ ਹੀ ਚਲਾਉਂਦੇ ਆ।
ਲਓ ਬਈ, ਆਹ ਦੇਖ ਲਓ,
ਕੱਲ ਖਲਿਆਰ ਵਾਲੀ ਪੈ ਗਈ ਸੀ, ਬਾਹਰ ਟੁੱਟ ਗਿਆ, ਇੱਕ ਲਾਈਟ ਹੈ ਨਹੀਂ ਸੀ, ਮੁੜ ਕੇ ਕੱਲ ਅੱਜ ਚੱਲੀ ਕੱਲ ਦੁਪਹਿਰ ਦੀ ਹੈਗੀ।
ਐਂ ਜਾਲੀ ਜਮਾਂ ਪਰ ਬੰਦ ਹੋ ਜਾਂਦੀ ਹੈ, ਜਮਾਂ ਹੀ ਬੰਦ ਹੋ ਜਾਂਦੀ ਹੈ ਪੱਕੀ ਹਵਾ 'ਚ।
ਆਹ ਕੋਈ ਨਾ, ਮੈਂ ਤਾਂ ਆਪ ਦਾ ਹੀ ਰੱਖੀ ਬੈਠਾ ਹੀ ਰਹਿੰਦਾ ਆਪਣੇ ਕੋਲ, ਚਾਚੇ ਕੇ ਚੱਕੀ ਜਾਂਦੇ ਸੀ।
ਤੇ ਹੁਣ ਹੁਣ ਉਹਨੂੰ ਝਾੜ ਕੇ ਆਉਣੇ ਆ। ਇੱਕ ਬੰਦਾ ਤਾਂ ਇਹਨੂੰ ਐਂ ਚਾਹੀਦਾ ਝਾੜਨ ਨੂੰ ਪਹਿਲਾਂ। ਉਹ ਵੈਸੇ ਨਹੀਂ ਸੂਈ ਚੱਕਦਾ ਇਹ, ਜਦੋਂ ਮੂਹਰੇ ਲੱਗ ਜਾਏ ਤੇ ਉਦੋਂ ਸੂਈ ਚੱਕਦਾ। ਆਹ ਦੇਖੋ, ਜਮਾਂ ਬੰਦ ਹੋ ਗਿਆ, ਐਵੇਂ ਲੱਕੜ ਦਾ ਫਰੇਮ ਲਾਇਆ ਹੁੰਦਾ। ਵੈਸੇ ਮੇਰੀ ਹੁਣ ਆਵਾਜ਼ ਤੁਹਾਨੂੰ ਘੱਟ ਸੁਣੂਗੀ ਕਿਉਂਕਿ ਟਰੈਕਟਰ ਪਾਉਂਦਾ ਰੌਲਾ ਵੱਧ ਆ। ਲਓ ਆਹ ਦੂਜੇ ਗੇਅਰ 'ਤੇ ਹੀ ਚੱਲਦਾ, ਦੂਜੇ ਤੇ ਵਧੀਆ ਚੱਲੀ ਜਾਂਦਾ। ਲੈਣ ਨੂੰ ਤੀਜਾ ਗੇਅਰ ਵੀ ਲੈ ਲੈਂਦਾ, ਪਰ ਉਹ ਚੌੜਾ ਜ਼ਿਆਦੇ ਕਰਕੇ ਤੇ ਟਰੈਕਟਰ ਥੱਲੇ ਵਾਲਾ ਛੱਡ ਦਿੰਦਾ ਮਾਲ। ਆਹ ਹੁਣ ਵੜਤੇ ਸੀ। ਆਹ ਵੀ ਆਪਣੀ ਟਰਾਲੀ ਹੈਗੀ ਆ ਤੇਈਵੀਂ ਤੇਈਵੀਂ ਟਰਾਲੀ ਆ ਇਹ, ਤੇ ਟਾਈਮ ਹੋਇਆ ਛੇ ਸਵਾ ਛੇ ਦਾ, ਛੇ ਕੁ ਦਾ ਟਾਈਮ ਆ ਤੇ ਆਹ ਤੇਈਵੀਂ ਟਰਾਲੀ ਆ ਆਪਣੀ। ਤੇ ਬਸ ਹੁਣ ਦੇਖਦੇ ਅੱਜ ਵੀ ਕਿੰਨੀਆਂ ਟਰਾਲੀਆਂ ਬਣ ਬਣਨਗੀਆਂ। ਤੇ ਆਪਣੇ ਡਰਾਈਵਰ ਨੂੰ ਹੁਣ ਦਵਾਉਣੇ ਆ ਰੈਸਟ, ਇਹ ਠੰਡਾ ਠੰਡਾ ਪੀਊਗਾ। ਤੇ ਹੁਣ ਯਾਰ ਲਾਉਣੇ ਆ ਡਿਊਟੀ ਤੇ ਨਾ ਦਿਖਾਉਣੇ ਆ ਪਰਫਾਰਮੈਂਸ। ਆਹ ਦੇਖ ਲਓ ਬਈ, ਆਪਾਂ ਦੂਜੇ 'ਚ ਹੀ ਚਲਾਈ ਦੀ ਆ। ਲਓ ਬਈ, ਆਹ ਦੇਖ ਲਓ, ਸੋਲਾਂ ਸੌ ਚੱਕਰ ਆ, ਦੂਜਾ ਇਹ ਗੇਅਰ ਆ। ਇਹ ਬਈ ਦੂਜਾ ਇਹ ਗੇਅਰ ਆ, ਆਹ ਦੇਖ ਲਓ ਦੂਜਾ ਤੇ ਆ ਇਹ ਆ। ਇਹ ਬਈ ਪਹਿਲਾਂ ਥ੍ਰੀ ਸਪੀਡ ਟਰੈਕਟਰ ਸੀਗਾ, ਆਪਾਂ ਇਹ ਗੇਅਰ ਪ੍ਰੋ ਕਰਾਇਆ ਉਸ ਤੋਂ ਬਾਅਦ। ਇਹ ਜਿਵੇਂ ਓਰੀਜਨਲ ਹੁੰਦਾ ਗੇਅਰ ਪ੍ਰੋ ਉਵੇਂ ਕਰਿਆ ਹੋਇਆ, ਕੋਈ ਇਹ ਜੁਗਾੜ ਨਹੀਂ ਲਾਇਆ ਆਪਾਂ। ਆਹ ਦੇਖ ਲਓ, ਆਹ ਦੂਜੇ ਚੱਲੀ ਜਾਂਦਾ। ਮੈਂ ਬਈ ਇੱਕ ਗੱਲ ਤੁਹਾਨੂੰ ਮੈਂ ਦੱਸਦਾ ਵੀ ਸ਼ੋਅ ਜ਼ਰੂਰ ਲਾਇਆ ਕਰੋ ਟਰੈਕਟਰ ਦੀ। ਇਹਦੇ ਹੁਣ ਇੱਧ- ਅੱਜ ਹਵਾ ਇੱਧਰਲੀ ਆ, ਮੈਂ ਜਦੋਂ ਟਰੈਕਟਰ ਉੱਥੋਂ ਆਇਆ ਬਣੂਗਾ, ਆਪਾਂ ਘੇਰਾ ਲਾਉਣਾ, ਮਤਲਬ ਦੋ ਗੇੜਾਂ ਦਾ ਇੱਕ ਤਾਂ ਲੱਗ ਗਿਆ, ਉਦੋਂ ਮੈਂ ਦਿਖਾਊ ਮੂਹਰੋਂ ਸਾਰੀ ਜਾਲੀ ਭਰ ਕੇ। ਹੁਣ ਤਾਂ ਠੰਡ ਜੀ ਹੋ ਗਈ ਤਾਂ ਕਰਕੇ ਉਹ ਟੈਂਪਰੇਚਰ ਇੱਥੇ ਹੀ ਆ, ਨਹੀਂ ਆਹ ਅੱਧ ਕਿਤੇ ਹੁੰਦਾ ਸੀ।
ਆ ਬਈ ਦੂਜੇ ਚੱਲੀ ਜਾਂਦਾ ਨਾ। ਲਓ ਆ ਲਓ, ਤੁਹਾਡੇ ਸਾਹਮਣੇ ਤੀਜਾ ਲਾ ਦਿੰਦੇ ਆ ਚੱਕਰ। ਲਓ ਥੋੜਾ ਬਹੁਤ ਵੱਧ ਗਿਆ, ਪਰ ਹੁਣ ਸਫਾਈ ਘਰ ਪਰ ਟਰੈਕਟਰ ਨਾ ਚੱਕਰ ਤੋੜੇ ਤੇ ਫੇਰ ਵੀ ਲਈ ਜਾਂਦਾ। ਲਓ ਆਹ ਦੇਖ ਲਓ, ਮਸ਼ੀਨ ਨੂੰ ਸਮਝਣੋਂ ਹਟ ਜਾਂਦੀ ਆ ਫੇਰ ਤਾਂ। ਲਓ ਆਏ ਮਾਲ ਲੰਘਾਈ ਦਾ ਨੀ ਮਸ਼ੀਨ ਤਾਂ, ਤਾਂ ਕਰਕੇ ਆਪਾਂ ਦੂਜੀ ਰੱਖਾਂਗੇ ਬਈ। ਆਹ ਤਾਂ ਵਾਹਨ ਚ ਸਫਾਈ ਜ਼ਿਆਦੇ ਆਉਂਦੀ ਆ। ਆਹ ਲਓ, ਆਹ ਦੇਖ ਲਓ, ਆਹ ਹਾਲ ਹੋ ਜਾਂਦਾ। ਹੁਣ ਕਲੱਚ ਦੇਣਾ ਪਊ ਮਸ਼ੀਨ ਕਰਕੇ। ਇੱਕ ਆਹ ਸਾਡਾ ਡਰਾਈਵਰ ਸੀਟ ਬਾਹਲੀ ਵਿੱਚ ਵੜ ਕੇ ਬਹਿੰਦਾ। ਲਓ ਬਈ ਦੇਖ ਲਓ, ਆਹ ਹੁਣ ਦੂਜੇ ਚ ਹੁਣ ਸਹੀ ਆ ਜਮਾਂ। ਇੱਕ ਬਈ ਆਪਣੇ ਆ ਲਾਣ ਥੋੜੇ ਜਿਹੇ ਭਾਰੇ ਆ, ਤਾਂ ਕਰਕੇ ਐਂ ਕਰਨ ਲੱਗ ਜਾਂਦੀ ਆ ਮਸ਼ੀਨ, ਕਿਉਂਕਿ ਲਾਰ ਆ ਜਾਂਦੀ ਆ, ਤਾਂ ਫਿਰ ਇੱਕ ਸਾਰਾ ਉਹ ਨੀ ਕਰਿਆ ਜਾਂਦਾ, ਮਸ਼ੀਨ ਖਾਲੀ ਨੀ ਹੁੰਦੀ। ਬਾਈ ਇਹ ਟਰੈਕਟਰ ਦੀ ਇਹ ਮੋਡੀਫਿਕੇਸ਼ਨ ਕਰੀ ਹੋਈ ਹੈ ਟਰੈਕਟਰ ਦੀ, ਇਹ ਸਿੰਪਲ ਨਹੀਂ ਹੈਗਾ, ਸਿੰਪਲ jhonderee ਨਹੀਂ ਆਇਆ ਚੱਲਦਾ। ਲਓ ਆਹ ਦੇਖ ਲਓ, ਐ ਹੋਣ ਲੱਗ ਜਾਂਦਾ ਮਸ਼ੀਨ ਦਾ ਆਹ ਕੰਮ। ਲਓ ਵੀ ਚੱਲ ਟਰੈਕਟਰ ਦੇਖ ਲਓ, ਟਰੈਕਟਰ ਨੇ ਇੱਕ ਚੱਕਰ ਵੀ ਨਹੀਂ ਤੋੜਿਆ। ਇੱਕ ਬਈ ਆਪਾਂ ਇੱਧਰੋਂ ਟਰੈਕਟਰ ਥੋੜਾ ਜਿਹਾ ਬਾਹਰ ਤਾਂ ਰੱਖਦੇ ਆ, ਜਿਹੜਾ ਪਿਛਲੇ ਟਾਇਰ ਦਾ ਆਹ ਹੁੰਦਾ ਤਾਂ ਇਹ ਸਾਫ਼ ਹੋ ਜਾਂਦੀ ਆ ਮਾਰ ਕੇ। ਜੇ ਬਈ ਆਪਾਂ ਇਹਨੂੰ ਤੀਜੇ ਗੇਅਰ ਤੇ ਚਲਾਈਏ ਫਿਰ ਟਰਾਲੀ ਛੇਤੀ ਵੀ ਹੋਰ ਭਰ ਲੂਗਾ, ਪਰ ਗੱਲ ਪਤਾ ਕੀ ਆ ਵੀ ਉਹਦੇ ਫਿਰ ਵਾਹਨ ਚ ਸਫਾਈ ਨਹੀਂ ਆਉਂਦੀ। ਗੇਅਰ ਲੈਣ ਨੂੰ ਗੇਅਰ ਵੀ ਲੈ ਲੈਂਦਾ, ਭਾਵੇਂ ਲਾ ਲਾਰ ਤੇ ਲਾ ਲਓ। ਹੁਣ ਆਹ ਦੂਜਾ ਗਾ, ਦੂਜੇ ਤਾਂ ਜਿਵੇਂ ਮਰਜ਼ੀ ਲਾਈ ਫਿਰੋ ਇਹਨੂੰ।
ਪਰ ਦੂਜਾ ਜੇ ਫੇਰ ਕਲੱਚ ਦੇਣਾ ਪੈਂਦਾ ਜਦੋਂ ਬਾਹਲਾ ਜ਼ਿਆਦਾ ਆ ਜਾਂਦਾ, ਮਸ਼ੀਨ ਤੋਂ ਲਾਣ ਲਿਆ ਨਹੀਂ ਜਾਂਦਾ ਇੰਨਾ, ਪਰ ਮਸ਼ੀਨ ਉੱਤੋਂ ਦੀ ਬਾਹਰ ਸਿੱਟਣ ਲੱਗ ਜਾਂਦੀ ਹੈ। ਉਹਦਾ ਬਾਈ ਵੈਸੇ ਆਪਾਂ ਨੂੰ ਪਹਿਲਾਂ ਪਤਾ ਨਹੀਂ ਸੀ, ਉਹ ਜਿਹੜੇ ਮਤਲਬ ਇਹ ਮਾਡਲ ਆ, ਇਹ ਸੋਲਾਂ ਮਾਡਲ ਟਰੈਕਟਰ ਆਪਣਾ, ਇਹਦਾ ਵਾਰ ਗਵਰਨੈਂਸ ਦੀ ਟਰਬੋ ਆਉਂਦੀ ਆ, ਜਿਹੜੀ ਕਿ ਹਾਈ ਰੇਟਡ ਆਰ ਪੀ ਐਮ ਵਾਲੀ ਟਰਬੋ ਆ। ਮਤਲਬ ਦੋ ਹਜ਼ਾਰ ਦੇ ਉੱਤੇ ਜਾ ਕੇ ਪੂਰਾ ਵਧੀਆ ਕੰਮ ਉਹ ਫੇਰ ਕਰਦੀ ਆ ਉਹ। ਬਟ ਉਦੋਂ ਆਪਾਂ ਨੂੰ ਇੰਨੀ ਬਈ ਨੌਲੇਜ ਵਗੈਰਾ ਨਹੀਂ ਸੀਗੀ। ਬਟ ਹੁਣ ਜੇ ਕੋਈ ਵੀਰ ਹੈਗਾ ਕਿਸੇ ਨੇ ਕਰਾਉਣਾ ਤਾਂ ਬਈ ਜਿੰਨਾ ਨੂੰ ਟਰੈਕਟਰ ਚਾਹੀਦਾ ਤੇ ਉਹਨਾਂ ਮੋਡੀਫਾਈ ਉਸੇ ਟਰਬੋ ਨਾਲ ਹੀ ਹੋ ਜੂ। ਆਪਣੇ ਬਾਈ ਵਰਗੇ ਜਿਹੜੇ ਹੈਗੇ ਆ ਗੰਗਾ ਨਗਰ ਵਾਲੇ, ਐਸ I T ਸੱਪ ਡੀਜ਼ਲ ਲਾਉਣ ਵਾਲੇ ਬਾਈ ਗੁਰਸਾਹਿਬ ਮਾਨ ਤੇ ਬਲਦੇਸ਼ਵਰ, ਉਹ ਬਾਈ ਵਰਗੇ ਕਰਦੇ ਆ ਕਿਉਂਕਿ ਬਾਈ ਹੁਣ ਅਸੀਂ ਉਹਨਾਂ ਤੋਂ ਵੀ ਉਹ ਟਰੈਕਟਰ ਕਰਾਇਆ ਹੋਇਆ ਆਪਣਾ ਇੱਕ ਬਵੰਜਾ ਦਸ, ਉਹਦਾ ਆਪਾਂ ਜ਼ਿਆਦਾ ਹੀ ਉੱਤੇ ਕਰਾਇਆ ਹੋਇਆ। ਉਹ ਮਤਲਬ ਵੈਸੇ ਖੇਤੀ ਦੇ ਹਿਸਾਬ ਤੇ ਇੰਨਾ ਹੈ ਨਹੀਂ ਉਹ, ਪਰ ਵੀ ਚੱਲੀ ਜਾਂਦਾ, ਚੱਲ ਆਪਾਂ ਚਲਾਈ ਚੱਲਦੀ ਆ ਅਗਲੇ ਦਾ। ਉਹ ਉਹਦਾ ਬਹੁਤ ਉੱਤੇ ਦਾ ਪੰਪ ਕਰਿਆ ਹੋਇਆ। ਤੇ ਬਟ ਜੇ ਮੰਨ ਲਓ ਕੋਈ ਵੀਰ ਨੇ ਜੈਨੂਅਨ ਦੀ ਮੋਡੀਫਿਕੇਸ਼ਨ ਕਰਾਉਣੀ ਆ, ਮਤਲਬ ਬਾਹਲਾ ਨਹੀਂ ਖਲਾਉਣਾ ਟਰੈਕਟਰ, ਤਾਂ ਉਹ ਵੀ ਬਾਈ ਹੋਣਾ ਨਾਲ ਜ਼ਰੂਰ ਕੰਟੈਕਟ ਕਰੋ। ਜੇ ਕੋਈ ਵੀ ਕਰਾਉਣਾ ਚਾਹੁੰਦਾ ਹੋਵੇ ਭਾਵੇਂ ਸਾਨੂੰ ਦੱਸ ਦਿਓ, ਮੇਰਾ ਨੰਬਰ ਹੈਗਾ ਇਹਦੇ ਵਿੱਚ ਡਿਸਕ੍ਰਿਪਸ਼ਨ 'ਚ, ਤੇ ਹੋ ਜੂਗਾ। ਹਾਲਾਂਕਿ ਇਹ ਤਾਂ ਬਈ ਟਰਬੋ ਚੇਂਜ ਆ, ਉਹ ਪੰਪ ਦੀ ਸੈਟਿੰਗ ਸ਼ੂਟਿੰਗ ਕਰੀ ਵੀ ਆ। ਆ ਚੱਲੀ ਜਾਂਦਾ। ਜਿਹੜਾ ਆਪਣਾ ਦੂਜਾ ਟਰੈਕਟਰ ਆ, ਉਹਦੀ ਟਰਬੋ ਨਹੀਂ ਚੇਂਜ, ਉਹਦੀ ਵੀ ਪੰਪ ਦੀ ਉਹਦੀ ਵੀ ਕਰੀ ਵੀ ਆ। ਚਲੋ ਬਈ ਭਰ ਕੇ ਮਿਲਦੇ ਆ ਫਿਰ ਤੁਹਾਨੂੰ ਲਾਸਟ ਤੇ ਦੱਸਾਂਗੇ ਅੱਜ ਕਿੰਨੀਆਂ ਟਰਾਲੀਆਂ ਭਰੀਆਂ ਆਪਾਂ ਨੇ। ਲਓ ਬਈ ਪੱਚੀ ਟਰਾਲੀਆਂ ਭਰਤੀਆਂ ਪੂਰੀਆਂ ਸਹੀ ਅੱਠ ਵਜੇ ਨੂੰ। ਅੱਠ ਵਜੇ ਆਪਾਂ ਮਸ਼ੀਨ ਸਵੇਰੇ ਚਲਾਈ ਸੀ, ਅੱਠ ਹੀ ਵੱਜ ਗਏ ਤੇ ਪੱਚੀ ਟਰਾਲੀਆਂ ਫੁੱਲ ਹੋ ਗਈਆਂ। ਤੇ ਹੁਣ ਆ ਛੱਬੀਵੀਂ ਆ ਆਹ ਵਾਲੀ ਹੁਣ ਜਿਹੜੀ ਲਾਵਾਂਗੇ। ਹਜੇ ਤਾਂ ਬਈ ਸਾਨੂੰ ਐਂ ਖਲਿਆਰ ਪੈ ਜਾਂਦੀ ਆ, ਬੰਦਾ ਸਾਡਾ ਇੱਕ ਹੈ ਤੇ ਲੇਟ ਹੋ ਜਾਂਦਾ।
ਅਸੀਂ ਤਾਂ ਖੇਤ ਆ, ਹਾਲ ਤਾਂ ਲੱਗੂਗਾ ਘੰਟਾ।
ਤੇ ਇਹ ਜਿਹੜੀ ਆਪਣਾ ਬੰਦਾ ਇਹ ਲੇਟ ਹੋ ਜਾਂਦਾ। ਵੇ ਲਾਉਣੇ ਤਾਂ ਆਪਾਂ ਇੱਥੋਂ ਮਤਲਬ ਅੱਧਾ ਕਿਲੋਮੀਟਰ ਵੀ ਹੋਣਾ ਨੀਗਾ, ਨੇੜੇ ਹੀ ਆ। ਤੇ ਘੱਟੋ ਘੱਟ ਚਾਰ ਤਿੰਨ ਚਾਰ ਚਾਰ ਕੁ ਟਰਾਲੀਆਂ ਦੀ ਖਲਿਆਰ ਐਂ ਪਈ ਹੋਊਗੀ, ਨਹੀਂ ਚਾਰ ਹੋਰ ਵੱਧ ਬਣਾ ਦਿੰਦੇ ਜੇ ਆਪਣੇ ਕੋਲ ਤਿੰਨ ਟਰਾਲੀਆਂ ਹੁੰਦੀਆਂ। ਬਟ ਆਪਾਂ ਇਸ ਵਾਰ ਇੱਕ ਦੀ ਜਾਲੀ ਦੇ ਦਿੱਤੀ ਸੀ ਤੇ ਇਸ ਵਾਰ ਤਾਂ ਕਰਕੇ ਦੋ ਹੀ ਆ। ਤੇ ਚਲੋ ਵਧੀਆ ਕੰਮ ਚੱਲੀ ਜਾਂਦਾ ਆਪਣਾ, ਤੇ ਦੇਖਦੇ ਹਾਂ ਤੀਹ ਤਾਂ ਪੂਰੀਆਂ ਕਰਾਂਗੇ ਅੱਜ, ਤੀਹ ਤਾਂ ਹੋ ਜਾਣਗੀਆਂ, ਤੀਹ ਤਾਂ ਕੋਈ ਉਹ ਨਹੀਂ ਹੈਗਾ, ਜ਼ਿਆਦਾ ਵੀ ਹੋ ਜਾਣਗੀਆਂ। ਲਓ ਬਈ ਆ ਹੁਣ ਮੈਨੂੰ ਲੱਗਦਾ ਬੱਤੀ ਜਾਂ ਤੇਤੀਵੀਂ ਟਰਾਲੀ ਭਰੀ ਜਾਂਦੀ ਆ, ਤੇ ਬਸ ਹੋ ਜਾਣਗੀਆਂ ਚੌਂਤੀ ਪੈਂਤੀ ਕੁ ਟਰਾਲੀਆਂ ਅੱਜ ਭਰ ਦਾਂਗੇ। ਤੇ ਟਾਈਮ ਹੋ ਗਿਆ ਮਤਲਬ ਦਸ ਕੁ ਵੱਜਣ ਵਾਲੇ ਆ। ਤੇ ਵੈਸੇ ਅੱਜ ਟਰੈਕਟਰ ਭਰ ਕੇ ਟਰਾਲੀ ਖੜ ਜਾਂਦਾ, ਤੇ ਮਤਲਬ ਪੰਜ ਸੱਤ ਮਿੰਟ ਲੰਘ ਹੀ ਜਾਂਦੇ ਆ, ਇੰਨੇ ਨਾਲ ਹੀ ਬਹੁਤ ਜ਼ਿਆਦਾ ਫਰਕ ਪੈ ਜਾਂਦਾ। ਜੇ ਤਿੰਨ ਟਰਾਲੀਆਂ ਹੁਣ ਫਿਰ ਉਦੋਂ ਵੀ ਜ਼ਿਆਦਾ ਭਰੀਆਂ ਜਾ ਸਕਦੀਆਂ ਜੇ ਲਾਣ ਵਧੀਆ ਹੋਵੇ। ਜੇ ਲਾਣ ਮਾੜਾ ਹੋਵੇ ਫਿਰ ਵੀ ਨਹੀਂ ਬਈ ਭਰੀਆਂ ਜਾਂਦੀਆਂ। ਅੱਜ ਸਾਡੇ ਕੋਲੇ ਵੀ ਉੱਧਰ ਦੋ ਕਿੱਲੇ ਸੀ, ਉਹਨਾਂ ਲਾਣ ਮਾੜਾ ਸੀਗਾ। ਤੇ ਇੱਧਰ ਦਾ ਹੁਣ ਤੁਹਾਨੂੰ ਕੁਛ ਦਿਸਣਾ ਨਹੀਂ, ਇੱਧਰ ਹੈਗੀ ਆ ਭਾਰਤ ਮਾਲਾ। ਲੋ ਬਈ ਚਲੋ ਹੁਣ ਬਈ ਆਪਣਾ ਫੋਨ ਹੋਣ ਵਾਲਾ ਬੰਦ, ਤੇ ਆਪਾਂ ਤੁਹਾਨੂੰ ਦੱਸਤਾ ਵੀ ਬਸ ਚੌਂਤੀ ਪੈਂਤੀ ਟਰਾਲੀਆਂ ਭਰ ਦਾਂਗੇ। ਤੇ ਕਿਉਂਕਿ ਇਹਦੇ ਤਾਂ ਇੱਕ ਗੇੜਾ ਹੀ ਰਹਿ ਗਿਆ, ਤੇ ਆਹ ਥੋੜਾ ਜਿਹਾ ਇੱਧਰ ਆ, ਇਹ ਅੱਜ ਚੱਕ ਹੀ ਜਾਣਾ ਗਾ। ਵੀ ਗਿਆਰਾਂ ਕੁ ਵਜੇ, ਮਤਲਬ ਵੀ ਗਿਆਰਾਂ, ਸਾਢੇ ਗਿਆਰਾਂ, ਸਾਢੇ ਗਿਆਰਾਂ ਬਾਰਾਂ ਵਜੇ ਤੱਕ ਹੋ ਜਾਂਦੇ ਪੂਰੀ। ਤੇ ਚਲੋ ਦੇਖਦੇ ਆ ਹੁਣ, ਆਹ ਤਾਂ ਹੋ ਗਿਆ ਵਿਹਲਾ ਪਟਾ, ਤੇ ਇੱਧਰ ਵਾਲਾ ਰਹਿ ਗਿਆ। ਇਹ ਤਾਂ ਬਈ ਇੱਧਰ ਹੋਣਗੀਆਂ ਤਿੰਨ ਕੁ ਟਰਾਲੀਆਂ ਹੋਣਗੀਆਂ ਇਸ 'ਚ, ਇਸ ਤੋਂ ਜ਼ਿਆਦਾ ਨਹੀਂ ਹੋਣਗੀਆਂ। ਤੇ ਚਲੋ ਜੀ, ਸਤਿ ਸ੍ਰੀ ਅਕਾਲ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਮਿਲਦੇ ਹਾਂ ਅਗਲੀ ਵੀਡੀਓ 'ਚ।